ਰਹਿਰਾਸਿਕ ਓੰਕਾਰ ਸਤਗੁਰ ਪ੍ਰਸਾਦ ਸ੍ਰੋਕ ਮਹੱਲਾ ਪਹਿਲਾ ਦੁਖ दारु ਸੁਖ ਰੋਗ ਪਿਆ ਜਾ ਸੁਖ تام ਨਾ ਹੋਏ ਤੋ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀ ਨਾ ਹੋਏ ਬਲੇਹਾਰੀ ਕੁਦਰਤ ਵਤਸਿਆ ਤੇਰਾ ਅੰਤ ਨਾ ਜਾਏ ਲਖਿਆ ਰਹਾਓ ਜਾਤ ਮੈਂ ਜੋਤ ਜੋਤ ਮੈਂ ਜਾਤਾ ਕਲਕਲਾ ਭਰਪੂਰਿਆ ਤੂੰ ਸੱਚਾ ਸਹਬ ਸਿਪਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆ ਬਾਤਾਂ ਜੋਗ ਚ ਕਰਨਾ ਸੋ ਕਰ ਰਹਾ ਸੋਧਾਰਾ ਗਾ ਸਮਹਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਧਰ ਤੇਰਾ ਕੇਹਾ ਸੋ ਕਰ ਕੇਹਾ ਜਿਤ ਬਹਿ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੀਤੇ ਤੇਰੇ ਗਾਵਨ ਹਾਰੇ ਕੀਤੇ ਤੇਰੇ ਰਾਗ ਭਰੀ ਸਿਉ ਕਹੀਐ ਕੀਤੇ ਤੇਰੇ ਗਾਵਨ ਹਾਰੇ ਗਾਵਨ ਤਤਨਾ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ गावण तुतनो चेत गप तलेग जाना लग लग तरम बेचारे गावण तुतनो ईश्वर ब्रह्मा देवी सोहण तेरे सदा सवारे गावण तुतनो इंद इंदरासन बैठे देवतां दरनाले गावण तुतनो सिद्ध समाधी अंतर गावण तुतनो साध बिचारे गावण तुतनो जति सती संतो की गावण तुतनो वीर करारे गावण तुतनो पंडा पंदन की जग जग विदा नाले गावण तुतनो मोहिनिया मनमोहन स्वर्ग मच्छ प्याले गावण तुतनो रत्न उपाय तेरे 8324 ले ਗਾਵਨ ਤਤਨ ਜੋਤ ਮਹਾਬਲ ਸੂਰਾ ਗਾਵਨ ਤਤਨ ਖਾਣੀ ਚਾਰੇ ਗਾਵਨ ਤਤਨ ਖੰਡ ਮੰਡਲਾ ਬਰਹ ਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇ ਤਤਨੋ ਗਾਵਨ ਜੋਤਤ ਭਾਵਨ ਰਤੇ ਤੇਰੇ ਭਗਤਰ ਸਾਲੇ ਹੋਰ ਕੇਤੇ ਤਤਨੋ ਗਾਵਨ ਸੇ ਮੈ ਚੇਤਨਾ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸੱਚਾ ਸਾਚੀ ਨਾਹੀ ਹੈ ਭੀ ਉਸੇ ਜੈ ਨਾ ਜਸੀ ਰਚਨਾ ਜਿਨਰ ਜਾਈ ਰੰਗੀ ਰੰਗੀ ਪਾਤੀ ਕਰ ਕਰ ਜਨ ਸੇ ਮਾਇ ਜਿਨ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਤ ਸ਼ੌਂ ਸਾਹ ਪਤ ਸਾਹਿਬ ਨਾਨਕ ਰਹੇ ਨਰ ਜਾਈ ਆਸਾ ਮਹਲਾ ਪਹਿਲਾ ਸੁਣ ਵੱਡਾ ਆਖੇ ਸਭ ਕੋਏ ਕੇਵੜ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਨੇ ਵਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਹਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਗੀਤਾ ਕੇਵੜ ਚੀਰਾ ਰਹੋ ਸਭ ਸੁਰਤੀ ਮੇਲੇ ਸੁਰਤਕ ਮਾਈ ਸਭ ਕੀਮਤ ਮਿਲੇ ਕੀਮਤ ਬਾਈ ਗਿਆਨੀ ਤੇ ਅਨੂ ਗੁਰਗਰ ਹਾਈ ਕਹਿਣਾ ਜਾਈ ਤੇਰੀ ਤੇਲ ਵੜਿਆਈ ਸਾਭੇ ਸਾਧਾ ਸਾਭੇ ਆਪਸ ਸਭ ਚੰਗੇ ਆਈਆਂ ਸਿੱਧਾ ਪੁਰਖਾਂ ਕੀਆਂ ਵਟਿਆਈਆਂ ਤੁਧ ਵਿਨੇ ਸਿਧੇ ਕਿਨੇ ਨਾ ਪਾਈਆਂ ਕਰਮ ਨੇ ਨਾ ਠਾ ਕਰਾਈਆਂ ਅੱਖਣ ਵਾਲਾ ਕਿਆ ਵਿਚਾਰਾ ਸਿਵਤੇ ਪਰੇ ਤੇਰੇ ਪੰਡਾਰਾ ਜਿਸ ਤੂੰ ਦੇ ਤਿਸੇ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਤ ਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੇ ਮਰ ਜਾਉ ਆਖਣਿਓ ਕਾ ਸਚਾ ਨਾਮ ਸਾਚੇ ਨਾਮ ਕੀ ਲਾਗੇ ਪੁਖਤ ਭੁਖ ਖਾਈ ਚੱਲਿਏ ਦੋ ਸੁਖੋਂ ਵਿਸਰੇ ਮੇਰੀ ਮਾਇ ਸਾਚਾ ਸਹਬ ਸਾਚੇ ਨਾਮ ਕੀ ਰਹਾਉ ਸਾਚੇ ਨਾਮ ਕੀ ਤੇਲਵਟੇ ਆਈ ਆਗਤ ਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਗਏ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦਿੰਦਾ ਰਹੇ ਨ ਚੁਕੇ ਭੋਗ ਗੋਣਾ ਇਹ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਜੇਵੜ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰੇ ਤੀ ਕਮਜਾਤ ਨਾਨਕ ਨਾਮੇ ਬਾਸਨਾਤ ਰਾਗ ਗੁਦਰੀ ਮਹੱਲਾ ਚੌਥਾ ਹਰ ਕੇ ਜਨ ਸਤ ਗੁਰ ਸਤ ਪੁਰਖਾ ਬਿਨੋ ਕਰੋਗ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਿਗੁਰ ਸਤਿਪੁਰਖ ਆਪਿ ਨੋ ਕਰੋਂ ਗੁਰ ਪ੍ਰਸਾਦ ਹਾਮਿ ਕੀ ਰੇ ਕਿਰਤਮ ਸਤਿਗੁਰ ਸਰਨ ਆਈ ਕਰਦਾ ਆ ਨਾਮ ਪ੍ਰਕਾਸ਼ ਮੇਰੇ ਮੀਤ ਗੁਰਦੇ ਮੋਕ ਰਾਮ ਨਾਮ ਪ੍ਰਕਾਸ਼ ਗੁਰਮਤ ਨਾਮ ਮੇਰਾ ਪ੍ਰਾਣ ਸਖਾਈ ਹਰ ਕੀਰਤ ਅਮਰੀ ਰਹਿ ਰਾਸ ਰਹਾਓ ਹਰ ਜਨ ਕੇ ਮਟ ਭਾਗ ਵਡੇਰੇ ਜਨ ਹਰ ਹਰ ਸਰਦਾ ਹਰ ਪਿਆਜ਼ ਹਰ ਹੜ ਨਾ ਮਿਲੇ ਤੇ ਰਬਤਾ ਸੇ ਮਿਲ ਸੰਗਤ ਗੁਣ ਪ੍ਰਕਾਸ਼ ਜਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹਿਣ ਜੰ ਪਾਸ ਜੋ ਸਤਿਗੁਰ ਸਰਨ ਸੰਗਤ ਨਹੀਂ ਆਇ ਤ੍ਰਿਗ ਜੀ ਵੇ ਤ੍ਰਿਗ ਜੀ ਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਇ ਤੈਨ ਤੋਰ ਮਸਤਾ ਕ ਲਖਿਆ ਲਗਾ ਤਨ ਤਨ ਸਾਥ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਕਾਸ਼ ਰਾਗ ਗੁਜਰੀ ਮਹੱਲਾ 5ਵਾਂ ਕਾਹਿਰੇ ਮਨ ਚਿਤਵਹ ਉਦਮ ਜਾ ਅਹਰ ਹਰ ਜਿਓ ਪਰਿਆ ਸੈਲ ਪੱਥਰ ਮੈਂ ਜੰਤ ਉਪਾਇ ਤਾ ਕਰਿ ਜਿਕ ਅਗੇ ਕਰ ਧਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇ ਸੁਕੇ ਕਾਸ ਡਹ ਰਹਾ ਜਨਨ ਪਿਤਾ ਲੋਗ ਸਤਿ ਬਨੰਤਾ ਕੋਈ ਨ ਕਿਸ ਕੀ ਧਰਿਆ ਸਿਰ ਸਿਰ ਜਗ ਸੰਭਾਹ ਠਾਕੁਰ ਕਾਹੇ ਮਨ ਪੋ ਕਰਿਆ ਊਡੇ ਊਡੇ ਆ ਵੈਸੇ ਕੋ ਸਾਤੇ ਸਪਾਚੇ ਬਚਰੇ ਛਰੇਆ ਤੈਨ ਕੌਣ ਖਲਾਵੇ ਕੌਣ ਚਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਂ ਠਾਕੁਰ ਕਰਤਲ ਧਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨਾ ਪਾਰਾ ਵਰਿਆ ਮੇਰਾ ਗਿਆ ਸਾ ਮਹੱਲਾ ਚੌਥਾ ਸੋਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਪੁਰਖ ਨਰੰਜਨ ਹਰਪੁਰਖ ਨਰੰਜਨ ਹਾਰੇ ਗਮ ਗਮ ਪਾਰਾ ਸਭ ਧਿਆਵੇ ਸਭ ਧਿਆਵੇ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀਤ ਮਾਰੇ ਜੀ ਤੁਝੀਆਂ ਕਾ ਦਾਤਾ ਰਾਹ ਹਰ ਧਿਆਵੇ ਸੰਤੋ ਜੀ ਸਭ ਦੁੱਖ ਵਿਸਾਰਨ ਹਰ ਹਰੇ ਆਪੇ ਠਾਕਰੇ ਆਪੇ ਸੇਵਕ ਜੀ ਕਾ ਆਣਕ ਜਨਤਾ ਵਿਚਾਰਾ ਤੂੰ ਘਟ ਘਟ ਅੰਤਰ ਸਰਮ ਨਰੰਤਰ ਜੀ ਹਰ ਇੱਕ ਉਹ ਪੁਰਖ ਸਮਾਨਾ ਇੱਕ ਦਾਤਾ ਤੇ ਕੇ ਭਖਾਰੀ ਜੀ ਸਭ ਤੇਰੇ ਚੋਜ ਵਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹਉ ਤਤ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਬੇ ਅੰਤ ਬੇ ਅੰਤ ਜੀ ਤੇਰੇ ਕਿਆ ਗੁਣ ਆਕ ਵਖਾਣਾ ਜੋ ਸੇ ਵਹਿ ਜੋ ਸੇ ਵਹਿ ਤਤ ਜੀ ਜਨਾਨਕ ਤੈਨ ਗੁਰਬਾਨਾ ਹਰਤਿਆ ਵਹਿ ਹਰਤਿਆ ਵੇ ਤੁਧ ਜੀ ਸੇ ਜਾਣ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪੈ ਜਨ ਹਰਤਿਆ ਜੀ ਤੈਨ ਟੂਟੀ ਜੰਮ ਕੀ ਫਾਸੀ ਜਿਨਰ ਪਾ ਜਨ ਹਰ ਨਿਰਪਉ ਤਿਆ ਜੀ ਤਿਨ ਕਾ ਪਉ ਸਭ ਗਵਾਸੀ ਜਨ ਸੇਵਿਆ ਜਨ ਸੇਵਿਆ ਮੀਰਾ ਹਰ ਜੀ ਤੇ ਹਰ ਹਰੂਪ ਸਮਾਸੀ 세탄 세탄 ਜਿਨ ਹਰਤੇ ਆ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਦ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਾਪੇ ਜਬੇ ਬੇਅੰਤਾ ਤੇਰੇ ਨੇਕ ਤੇਰੇ ਨੇਕ ਪੜੇ ਬੋ ਸਿਮਰਤ ਸਾਸਤ ਜੀ ਕਰ ਕੇ ਰਿਆ ਘਟ ਕਰਮ ਕਰਨਤਾ ਸੇ ਭਗਤ ਸੇ ਭਗਤ ਪਲੇ ਜਨ ਨਾਨਕ ਜੀ ਜੋ ਭਾਵੈ ਮੇਰੇ ਹਰਿ ਭਗਵੰਤਾ ਤੂੰ ਆਦ ਪੁਰਖ ਆਪਰੰਪਰ ਕਰਤਾ ਜੀ ਤਤ ਜੇਵੜ ਅਵਰਨਾ ਕੋਇ ਤੂੰ ਜੋਤ ਜਕ ਕੋ ਸਦਾ ਸਦਾ ਤੂੰ ਇਕੋ ਜੀ ਤੂੰ ਨਿਚਲ ਕਰਤਾ ਸੋਈ ਤੁਦੇ ਆਪੇ ਭਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਹੀ ਤਦੇ ਆਪੇ ਸ੍ਰੇਸ਼ਟ ਸਭ ਉਪਾਈ ਜੀ ਤੁਦੇ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾਜ ਨੋਈ ਆਸਾ ਮਹਲਾ ਚੌਥਾ ਤੂੰ ਕਰਤਾ ਸਚਿਆਰ ਮੇਡਾ ਸਾਈ ਜੋ ਤੂੰ ਭਾਵੇਂ ਸੋਈ ਥੀ ਸੀ ਜੋ ਤੂੰ ਦੇ ਸੋਈਓ ਪਾਈ ਰਹਾ ਸਭ ਤੇਰੀ ਤੂੰ ਸਭਨੀ ਧਿਆਏ ਜਿਸ ਨੂੰ ਕਿਰਪਾ ਕਰੇ ਤੈਨੇ ਨਾਮ ਰਤਨ ਪਾਇਆ ਗੁਰਮਕਲਾ ਦਾ ਮਨ ਮੁਕਕਵਾਇਆ ਤੂੰ ਤੇ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮੈਂ ਤੁਝ ਬਿਨੁ ਦੂਜਾ ਕੋਈ ਨਾ ਜੀ ਜੰਤ ਸਭ ਤੇਰਾ ਖੇਲ ਵਿਨਜੋਗ ਮਿਲ ਵਿਛੜਿਆ ਸੰਜੋਗੀ ਮੇਲੇ ਜੇ ਸੋ ਤੂੰ ਜਾਣਾ ਹੈ ਸੋਈ ਜਨ ਜਾਣੇ ਹਰ ਗੁਣ ਸਦਹੀ ਆਕ ਵਖਾਣੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਧ ਬਿਨ ਦੁਜਾ ਨ ਕੋਇ ਤੂੰ ਕਰ ਕਰ ਵੇਖਿਆ ਜਾਣੇ ਸੋਈ ਜਨ ਨਾਨਕ ਗੁਰਮੁਖ ਪਰਗਟ ਹੋਇ ਆਤਸਾ ਮਹਲਾ ਪਹਿਲਾ ਤੇ ਤ ਸਰਵਰੜੇ ਪਹਿਲੇ ਨਵਾਸਾ ਪਾਣੀ ਪਾਉ ਤਿਨੇ ਕੀਆ ਪੰਕਜ ਮੋਹ ਪਗ ਨਹੀਂ ਚਾਲ ਅਹਮ ਦੇਖਾਂ ਤਹ ਡੂਬੇ ਲੈ ਮਨ ਏਕ ਨਚੇਤ ਸਮੂੜ ਮਨਾ ਹਰ ਬਿਸਰ ਤੇਰੇ ਗੁਣ ਗਲੇ ਆ ਰਹੋ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨ ਪਿਆ ਪ੍ਰਨਵਤ ਨਾਨਕ ਤਿਨੇ ਕੀ ਸਰਨਾ ਜੇ ਨ ਤੂ ਨਾਹੀ ਵੀਸਰਿਆ ਆਤਸਾ ਮਹੱਲਾ 5ਵਾਂ ਭਾਈ ਪ੍ਰਾਪਤ ਮਾਨੁਖ ਦੇ ਹੋਰੀਆ ਗੋਬਿੰਦ ਮਿਲਨ ਕੀ ਏ ਤੇਰੀ ਬਰਗਿਆ ਅਵਰ ਕਾਟ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਪਜ ਕੇਵਲ ਨਾਮ ਸਰਨ ਜਾਮ ਲਾਗ ਪਭ ਜਲ ਤਰਨ ਕੇ ਜਨਮ ਬਿਰਤਾ ਜਾਲ ਤਰੰਗ ਮਾਇਆ ਕੇ ਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨ ਜਾਨਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮ ਮਾ ਸਨ ਪਰੇ ਕੀ ਰੱਖੋ ਸਰਮਾ ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਿ ਸ਼ਾਹੀ ਦਸ कबीर बाच बिनती चौपाई हमरी करो हाथ दे रक्षा पूर्ण होय चित की इच्छा तव चरण नमन रहे हमारा अपना जान करो प्रितपारा हमरे दुष्ट सभे तुम कावो आप हाथ दे मोहि बचावो सुखी बसे मोरो परिवार सेवक जग सभे करतारा मोर रक्षा निज कर दे करिये साबरन को आज संगरिये पूर्ण होय हमारी आशा तोर भजन की रहे प्यासा तुम्हें छाड़ कोई वरनाथहौ जो बरचाउं सो तुम ते पाऊं सेवक से कह मारे तारिया चुनचुन सत्र हमारे मारिया ਆਪਹਾਤਾ ਤੇ ਮੇ ਜੇ ਉਭਰ ਗਿਆ ਮੇਰਾ ਨਕਾਲ ਕਾ ਤ੍ਰਾਂਸ ਨਵਰ ਗਿਆ ਜੋ ਸਦਾ ਹਮਾਰੇ ਪਛਾ ਸਰੀ ਅਸਤ ਜੋ ਕਰਿ ਹੋ ਰਚਾ ਰੱਖ ਲਿਓ ਮੇ ਰੱਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਾਤ ਮਹਾਂਪ੍ਰਿਚ ਤਰਤਾਸ ਕੰਤਾ ਕਾਲ ਪਾਇ ਬ੍ਰਹਮਾ ਬਵ ਤਰਾ ਕਾਲ ਪਾਇ ਸ਼ਿਵ ਜੁ ਅਵਤਾਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਉਹ ਬੇਦਰਾ ਬ੍ਰਹਮਾ ਜੀ ਤੀ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਨ ਬਜਾਇਓ ਆਦ ਅੰਤ ਇੱਕੇ avatars ਹੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸਿਵਕੰਕੋ ਸਿਵਗਣ ਸੁਖ ਦਿਓ ਸਤਰਨ ਕੋਪਲ ਮੋਮਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਦ ਜੀਟੀ ਤੇ ਕੁੰਚਰੇ ਸੁਲਾ ਸੱਬਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਤੁਕ ਪਾਇ ਤੇ ਤੁਕੀ ਸੁਕ ਪਾਇ ਸਾਧਨ ਕੇ ਸੁਕੀਏ ਕੇ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬੂਤ ਕਰ ਕਰਾ ਕਰਤਾਰਾ ਪਰਜਾ ਤਰਤ ਤਬ ਦੇ ਅਬਾਰਾ ਜਬ ਆਕਰ ਕੇ ਕਰਤਾ ਹਾਂ ਕਮ ਹੂੰ ਤੁਮ ਮੈਂ ਮਿਲਤ ਦੇ ਤਾਰ ਸਭ ਹੂੰ jete patan shrisht sab taray aap apni boj uchare tum sab hi tere naralam janat bedh bhed are alam nirankar niramkar nirlamb aad anil anad asambata ka mod chart pheda jaako bhev na pavat beda taako kare pahan namanat maha mod kach bhed na janat mahadev ko kah tasda siva nirankar ka chinatane peva aap apni badh jeete parnat pind pind to teeti tumra lakna jaye pasara ka beda saja pratham sansar देकर रूप अनुरूप परांक पर आव कह पो पांडज जे रज से तज के ने उत्पन्न खान बहु रज देने कहो फूल राजा है बैठा कौ सिमट भजो शंकर कटा सगले श्रेष्ठ तखाय अजामबावाद जुगाद रूप श्यामबा अब रक्षा मेरी तुम करो सिख उभार से कंसगर दुष्ट जते उठवत बात सकल मलेश करो रनकाता जेस्तु जित अवसरनी परे तिनके दुष्ट दुखत है मरे पुरक जवन पग परे ति ते हारे तिनके तुम संकट तपटारे ਜੋ ਕਲ ਕੋ ਇੱਕ ਬਾਰਤੇ ਆਏ ਹੈ ਤਾਂ ਕਿ ਕਾਲਨ ਘਟਨੇ ਐ ਰੱਛਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਅਰੇ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਚਾਹੇ ਨਹਰ ਹੋ ਤਾਂ ਕਿ ਤਾਪਤ ਨ ਕਮ ਹੋ ਰਿਧ ਸਿਧ ਕਰਮ ਸਭ ਹੋਈ ਦੁਸ਼ਟ ਚਾਸ਼ਵੇ ਸਕੇ ਨ ਕੋਈ ਇੱਕ ਬਾਰ ਜੇ ਤੂੰ ਮੈਂ ਸੰਭਾਰ ਕਾਲ ਫਾਸਤੇ ਤਾਂ ਹੈ ਉਬਾਰ ਜਿਨਨਰ ਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਾਖ ਖੜਗ ਕੇਦ ਮੇ ਸਰਨ ਤੇ ਹਾਰੀਆ ਪਹਾਤ ਤੇ ਲਿਹੋ ਬਾਰੇ ਸਰਪਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਅੱਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇ ਕਹੇ ਮਤ ਏਕ ਨ ਮੰਨਿਓ ਸਿਮਰਤ ਸਾਸਤਰ ਬੇਦ ਸਬੇ ਬਪੇ ਇਹ ਕਹੇ ਹਮ ਏਕ ਨ ਜਾਣਿਓ ਸ੍ਰੀ ਅਸ ਪਾਨ ਕਿਰਪਾ ਤੁਮਰੀ ਕਰਮੈਨ ਕਿਉ ਸਭ ਤੋਹਿ ਬਖਾਨਿ ਦੋਹਰਾ ਸਗਲ ਦੁਆਰ ਕੋ ਛਾੜ ਕੇ ਗਿਓ ਤੁਹਾਰੋ ਦੁਆਰ ਬਾਹੇ ਗਏ ਕਿ ਲਾਜ ਅਸ ਗੋਬਿੰਦ ਦਾਸ ਤਹਾਰਾਮ ਕਲੀ ਮਹੱਲਾ ਤੀਜਾ ਨਾਂ ਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮੈਂ ਸਤਿਗੁਰੂ ਮੈਂ ਪਾਇਆ ਸਤਿਗੁਰ ਤੇ ਪਾਇਆ ਸੇ ਜਿਸੀ ਤੀ ਮਨ ਵਟੀਆਂ ਵਧਾਈਆਂ ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣ ਆਈਆਂ ਸ਼ਬਦ ਤੇ ਗਵ ਹਰੀ ਕੇਰਾ ਮਨ ਜਿਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰੋ ਹਰ ਨਾਲੇ ਹਰ ਨਾਲ ਰੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾਲਾਂ ਸਮਰਾਤ ਸੁਆਮੀ ਸੋਕ ਮਨੋਂ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ ਸਾਚੇ ਸਹਬਾ ਘਿਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਕੁਝ ਹੈ ਜਿਸ ਦੇਹ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕਾ ਨਾਹੀ ਕਰਤੇ ਰ ਸਾਚਨਾ ਮੇਰਾ ਆਧਾਰੋ ਸਾਚਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ ਕਾਰਸ਼ਾਤ ਸੁਖਮਨ ਆਇ ਵਸਿਆ ਜਿਨੀ ਇੱਛਾ ਸੱਪ ਜਾਈਆਂ ਸਦਾ ਕੁਰਬਾਨ ਕੀਤਾ ਗੁਰਵਿੱਟੋ ਜਿਸ ਦੀਆਂ ਵਡਿਆਈਆਂ ਕਹੇ ਨਾਨਕ ਸੁਨੋ ਸੰਤੋਸ਼ ਵਤ ਰੋਪੇ ਆਰੋ ਸੱਚਾ ਨਾ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ ਘਰਤ ਪਾਗੇ ਘਰਤ ਪਾਗੇ ਸ਼ਬਦ ਵਾਜੇ ਕਲਾ ਜਿਤ ਕਰਤਾ ਰੀਆ ਪੰਚ ਦੋਤ ਤਤ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇ ਤਤ ਜਿਨ ਕੋ ਸੀ ਨਾਮ ਹਰ ਕੇ ਲਾਗੇ ਕਹੇ ਨਾਨਕ ਤੈ ਸੁਖ ਹੋਆ ਤਿਤ ਕਰਿ ਅਨਹਦ ਵਾਜੇ අන්දස නෝවට පාගියෝ සගළම නෝරත පූරේ පාර්පඩම් ප්‍රපායා උත්‍රයේ සගලවසූරයේ දූගරෝග සතාපි උත්‍රයේ සූනි, සච්චී ානී සන්තසාජන පැහේසර්සය පූරේ ගොඩතේ ජානි. සූන තේප නීතික ඇහ තේප වෙත සාතුකරරයා පරපුූරේ බින වන්තනාක ගොඩ චරණලාගේ වාජය යනහත තූරේමුන් දාමනී මහල්ලා පන්ජිවා. ਤਾਲਾ ਵਿੱਚ ਤੈਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅਮਰਿਤ ਨਾਮ ਠਾਕੁਰ ਗਾ ਪਿਓ ਜਿਸ ਕਾ ਸਭ ਤੇ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੇ ਤਿਸ ਕਾ ਉਧਾਰੋ ਇਹ ਵਸਤ ਤਰੀ ਨਹ ਜਾਈ ਨੇ ਤਨੇ ਤਰਾ ਕਰਤਾਰ ਤਮ ਸੰਸਾਰ ਚਰਨਾਂ ਗਤ ਤਰੀਏ ਸਭ ਨਾਨਕ ਬ੍ਰਹਮ ਬਸਾਰੋ ਸ਼ਲੋਕ ਮਹਲਾ 5 13 ਕੀਤਾ ਜਾਤੋ ਨਹੀਂ ਮੈਨੂੰ ਜੋਗ ਕੀ ਤੋਈ ਮੈਂ ਨਿਰਗੁਣਿਆਰੇ ਕੋਗਣ ਨਹੀਂ ਆਪੇ ਤਰਸ ਪਈਓਈ ਤਰਸ ਪਿਆ ਮਹਿਰਾਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾ ਮਿਲੇ ਤਾਂ ਜਿਵਾਂ ਤਨ ਮਨ ਥਿਵੇ ਹਰਿਆ ਪੌੜੀ ਤਿੱਥੇ ਤੂੰ ਸਮਰਤ ਜਿੱਥੇ ਕੋਈ ਨਾ ਹੈ ਉਥੇ ਤੇਰੀ ਰੱਖ ਅਗਨੀ ਉਦਰਮਾ ਹੈ ਸੁਣ ਕੇ ਜੰਮ ਕੇ ਦੂਤ ਨਾ ਹੈ ਤੇਰੇ ਛੱਡ ਜਾਹੇ ਭਵਜਲ ਵਿਖਮ ਅਸਗਾਹ ਗੁਰ ਚਬਦੀ ਪਾਰ ਪਾਹੇ ਜਿੰਨ ਕੋ ਲੱਗੀ ਪਿਆਸ ਅਮਰਤ ਸਈ ਖਾਹੇ ਕਲਮੇ ਇਹੋ ਪਨ ਗੁਣ ਗੋਵਿੰਦ ਗਾਹੇ ਸਭ ਸੇ ਨੋ ਕਿਰਪਾਲ ਸਮਾਲੇ ਸਾਹ ਹੈ ਸਾਹ ਵਿਰთა ਕੋਈ ਨਾ ਜਾ ਜੀ ਆਵੇ ਤੁਧ ਆਹੇ ਸ਼ਲੋਕ ਮਹਲਾ 5ਵਾਂ ਅੰਤਰ ਗੁਰੂ ਅਰਾਧਨਾ ਜੇਹਵਾ ਜਪ ਗੁਰਨਾਵ ਨੇਤਰੀ ਸਤਗੁਰ ਪੇਖਣਾ ਸਰਵਣਿ ਸੁੰਨਾ ਗੁਰਨਾਵ ਸਤਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਓ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਤ ਦੇ ਜਗ ਮਹਿ ਉਤਮ ਕਾਢੀਐ ਵਿਰਲੇ ਕਈ ਕੇ ਮਹਲਾ 5ਵਾਂ ਰੱਖੇ ਰਕਣਹਾਰ ਆਪਿ ਉਬਾਰਿਐਨ ਗੁਰ ਕੀ ਪਹਿਰੀ ਪਾਇ ਕਾਜ ਸਵਾਰੈਨ ਉ ਆਇਆ ਵਿਦਿਆਲ ਮਨੁਨ ਵਿਸਾਰੇ ਅਨ ਸਾਧ ਜਨਾ ਕੇ ਸੰਗ ਭਵ ਜਲ ਤਾਰਿ ਅਨ ਸਾਖਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰਿ ਅਨ ਤੇ ਸਹਬ ਕੀ ਟੇਕ ਨਾਨਕ ਮਨੈ ਮਾਹੇ ਜਿਸ ਮਰਤ ਸੁਖ ਹੋਏ ਸਗਲੇ ਦੁਖ ਜਾਹੇ ਤੇ ਸਹਬ ਕੀ ਟੇਕ ਨਾਨਕ ਮਨੈ ਮਾਹੇ ਜਿਸ ਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ